ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਦਮ ਆਲੂ ਬਣਾਉਂਦੇ ਆ, ਉਹ ਵੀ ਢਾਬਾ ਸਟਾਈਲ। ਤੇ ਕਰਦੇ ਹਾਂ ਜੀ ਆਪਾਂ ਵੀਡੀਓ ਸਟਾਰਟ। ਇੱਧਰ ਆਪਾਂ ਜੀ ਕੜਾਹੀ ਰੱਖ ਲਈ ਧੋ ਕੇ, ਇਹਦੇ ਵਿੱਚ ਆਪਾਂ ਤੇਲ ਪਾ ਦਿੰਨੇ ਆ। ਆਪਾਂ 1.5 ਕੁ ਕੜਛੀ ਤੇਲ ਦੀ ਪਾਈ ਹੈ। ਤੇ ਇਹ ਆਪਾਂ ਨਾ ਆਲੂ ਆ ਜਿਹੜੇ, ਇਹ ਛੋਟੇ ਛੋਟੇ ਆ, ਇਹ ਆਲੂ ਆਪਣੇ ਲਏ, ਤੇ ਇਹ ਆਪਾਂ ਸਾਰੇ ਉਬਾਲ ਕੇ ਇਹਨਾਂ ਨੂੰ ਛਿੱਲ ਕੇ ਰੱਖ ਲਿਆ। ਤੇ ਇਹਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਆਪਾਂ ਇਸ ਤਰ੍ਹਾਂ ਕਰਕੇ ਇੱਕ ਇੱਕ ਦੋ ਦੋ ਵਾਰੀ ਨਾ ਇਸ ਤਰ੍ਹਾਂ ਐ ਕਰਕੇ ਆਪਾਂ ਇਹ ਵੀ ਇਹ ਜਿਹੜੀਆਂ ਹੈਗੀਆਂ ਮੋਰੀਆਂ ਕੱਢ ਕੇ ਰੱਖ ਲਈਆਂ ਇਹਦੇ ਵਿੱਚ, ਇਹਦੀ ਫੋਕ ਦੀ ਸਹਾਇਤਾ ਨਾਲ ਇਸ ਤਰ੍ਹਾਂ ਕਰਕੇ, ਤਾਂ ਜੋ ਨਾ ਇਹਦੇ ਵਿੱਚ ਨਮਕ ਚੰਗੀ ਤਰ੍ਹਾਂ ਰਸ ਜੇ। ਇਸ ਤਰ੍ਹਾਂ ਕਰਕੇ ਬਾਕੀ ਮੈਂ ਸਾਰਿਆਂ ਦੇ ਵਿੱਚ ਕਰਕੇ ਰੱਖ ਲਈਆਂ ਆ। ਮੈਂ ਤੁਹਾਨੂੰ ਦੋ ਤਿੰਨ ਦਿਖਾਉਣ ਵਾਸਤੇ ਇਹ ਕੀਤਾ। ਇੱਧਰ ਹੀ ਤੇਲ ਆਪਣਾ ਹੋ ਗਿਆ ਗਰਮ, ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਆਲੂ ਥੋੜ੍ਹੇ ਜਿਹੇ ਤਲ ਲਾਂਗੇ, ਬਹੁਤ ਜ਼ਿਆਦਾ ਵੀ ਨਹੀਂ ਤਲਣੇ, ਥੋੜ੍ਹੇ ਥੋੜ੍ਹੇ ਤਲਣੇ ਆ। ਇਹਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਊਗਾ। ਸਾਰੇ ਪੈ ਜਾਣਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਨਾਲ ਨਾਲ ਹਿਲਾਉਣਾ, ਹਲਕਾ ਜਿਹਾ ਗੋਲਡਨ ਕਰ ਲਾਂਗੇ ਆਪਾਂ ਇਹਨਾਂ ਨੂੰ। ਇਹ ਆਪਣੇ ਕੋਲੇ ਛੋਟੇ ਆਲੂ ਸੀ, ਆਪਾਂ ਛੋਟਿਆਂ ਨੂੰ ਕੀ ਨਾਂ ਉਬਾਲ ਲਿਆ। ਜੇ ਤੁਹਾਡੇ ਕੋਲੇ ਛੋਟੇ ਆਲੂ ਹੈ ਨਹੀਂ, ਵੱਡੇ ਹੈਗੇ ਆ, ਤਾਂ ਵੱਡਿਆਂ ਨੂੰ ਥੋੜ੍ਹਾ ਜਿਹਾ ਉਬਾਲ ਕੇ ਉਹਨੂੰ ਪੂਰਾ ਨਹੀਂ ਉਬਾਲਣਾ ਹੈਗਾ, ਥੋੜ੍ਹੀ ਜਿਹੀ ਕਸਰ ਹੋਣੀ ਚਾਹੀਦੀ ਉਹਦੇ ਵਿੱਚ। ਤੇ ਉਸ ਤੋਂ ਬਾਅਦ ਉਹਨਾਂ ਦੇ ਤੁਸੀਂ ਟੁਕੜੇ ਕਰਕੇ ਫਿਰ ਉਹਨਾਂ ਨੂੰ ਐਂ ਤਲ ਸਕਦੇ ਆ, ਐਂ ਤਲ ਲਓ ਫਿਰ। ਇਹ ਬਹੁਤ ਜ਼ਿਆਦਾ ਸਵਾਦ ਸਬਜ਼ੀ ਬਣਦੀ ਆ। ਜੇ ਆਪਾਂ ਕੱਚੇ ਆਲੂ ਉਬਾਲਦੇ ਹਾਂ ਤਾਂ ਉਹ 'ਤੇ ਬਹੁਤ ਜ਼ਿਆਦਾ ਟਾਈਮ ਲੱਗਦਾ, ਐਂ ਜਲਦੀ ਤੋਂ ਜਲਦੀ ਬਣ ਜਾਂਦੀ ਹੈ ਇਸ ਤਰ੍ਹਾਂ ਕਰਕੇ। ਲਓ ਜੀ, ਇਹ ਆਪਣੇ ਨਾ ਹਲਕੇ ਜਿਹੇ ਇਹ ਹੋ ਗਏ ਬਰਾਊਨ, ਤੇ ਹੁਣ ਨਾ ਆਪਾਂ ਇਹਨੂੰ ਕੱਢ ਲੈਂਦੇ ਹਾਂ ਇਸ ਤਰ੍ਹਾਂ ਕਰਕੇ। ਹਲਕੀ ਜਿਹੀ ਇਹਦੇ ਉੱਤੇ ਨਾ ਕ੍ਰਿਸਪੀ ਜਿਹੀ ਪਰਤ ਆ ਗਈ ਇਹਦੇ ਉੱਤੇ, ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹ ਇਸੇ ਤੇਲ ਦੇ ਵਿੱਚ ਆਪਾਂ ਇਹ ਪਾਵਾਂਗੇ ਸਾਰਾ ਸਮਾਨ। ਇਹ ਹੈਗਾ ਜੀ ਜੀਰਾ, ਕਾਲੀਆਂ ਮਿਰਚਾਂ, ਤੇ ਇਹ ਹੈਗੀ ਪੀਲੀ ਸਰਸੋਂ, ਰਾਈ ਜਿਹਨੂੰ ਕਹਿੰਦੇ ਆ, ਤੇ ਇਹ ਤੇਜ ਪੱਤਾ, ਇਹ ਕੜ੍ਹੀ ਪੱਤਾ, ਤੇ ਇਹ ਹੈਗੀ ਆ ਕਾਲੀ ਮਿਰਚ, ਇਹਨੂੰ ਇਹ ਵਿੱਚ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਇਹਨੂੰ ਹਿਲਾ ਦਿਆਂਗੇ। ਹਿਲਾ ਕੇ ਬਹੁਤ ਜ਼ਿਆਦਾ ਇਹ ਤੜਕਣ ਲੱਗ ਜਾਂਦੀ ਹੈ। ਤੇ ਨਾਲ ਦੀ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਲਸਣ ਤੇ ਦੋ ਲਾਲ ਮਿਰਚਾਂ ਪਾ ਤੀਆਂ। ਹੁਣ ਆਪਾਂ ਇਹਦੇ ਵਿੱਚ ਅਦਰਕ ਪਾ ਦਿਆਂਗੇ, ਨਾਲ ਪਿਆਜ਼ ਤੇ ਟਮਾਟਰ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਹਿਲਾ ਦਿਆਂਗੇ। ਇਸ ਤਰ੍ਹਾਂ ਆਪਾਂ ਇਹ ਮੋਟੇ ਮੋਟੇ ਹੈ ਨਾ, ਇਹ ਜਿਹੜਾ ਹੈਗਾ, ਆਪਾਂ ਇਹਨੂੰ ਰਫਲੀ ਜਿਹਾ ਕੱਟ ਕੇ ਤੇ ਇਹਨੂੰ ਤੜਕਾ ਲਾ ਲਾਂਗੇ। ਉਸ ਤੋਂ ਬਾਅਦ ਇਹਨੂੰ ਠੰਡਾ ਕਰਕੇ ਆਪਾਂ ਨਾ ਗ੍ਰਾਈਂਡ ਕਰਾਂਗੇ। ਇਸ ਤਰ੍ਹਾਂ ਬਣਾਉਣ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਧਰ ਹੁਣ ਆਪਾਂ ਦਹੀਂ ਲੈ ਲਈ ਆ, ਇੱਕ ਕੌਲੀ ਆਪਾਂ ਦਹੀਂ ਦੀ ਲਈ ਆ, ਇਹ ਵਾਲੀ ਕੌਲੀ। ਤੇ ਇਹਨੂੰ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਿਆ ਇਸ ਤਰ੍ਹਾਂ ਕਰਕੇ, ਬਿਲਕੁਲ ਇਹਦੇ ਵਿੱਚ ਕੋਈ ਵੀ ਲੰਪਸ ਨਹੀਂ ਹੋਣਾ ਚਾਹੀਦਾ ਗਾ। ਤੇ ਇਹਦੇ ਵਿੱਚ ਜਿਹੜੇ ਆਪਾਂ ਇਹ ਮਸਾਲੇ ਪਾਵਾਂਗੇ, ਇਹਨੂੰ ਹਿਲਾ ਦਈਏ ਆਪਾਂ ਨਾਲ। ਇਹ ਆਪਾਂ ਅੱਧਾ ਚਮਚਾ ਹਲਦੀ ਦਾ ਲਿਆ, ਗਰਮ ਮਸਾਲਾ, ਇਹ ਚਾਟ, ਸੌਰੀ, ਧਨੀਆ ਪਾਊਡਰ ਆ, ਤੇ ਇਹ ਕਿਚਨ ਕਿੰਗ ਮਸਾਲਾ, ਇਹ ਤਿੱਖੀ ਵਾਲੀ ਲਾਲ ਮਿਰਚ ਆ ਤੇ ਇਹ ਕਸ਼ਮੀਰੀ ਮਿਰਚ ਆ। ਜਿਹੜੀ ਕਸ਼ਮੀਰੀ ਮਿਰਚ ਹੁੰਦੀ ਹੈ ਨਾ, ਇਹ ਤਿੱਖੀ ਨਹੀਂ ਹੁੰਦੀ ਗੀ। ਤੇ ਆਪਾਂ ਇਹਦੇ ਵਿੱਚ ਦੋ ਲਾਲ ਮਿਰਚਾਂ ਪਹਿਲਾਂ ਵੀ ਪਾਈਆਂ ਆ ਤੜਕੇ ਦੇ ਵਿੱਚ, ਇਸ ਤਰ੍ਹਾਂ ਕਰਕੇ। ਇਹ ਆਪਣਾ ਨਾ ਤੜਕਾ ਚੰਗੀ ਤਰ੍ਹਾਂ ਹੁਣ ਭੁੰਨਿਆ ਗਿਆ ਤੇ ਹੁਣ ਆਪਾਂ ਨਾ ਗੈਸ ਕਰ ਦਿੰਨੇ ਆ ਬੰਦ ਤੇ ਇਹਨੂੰ ਆਪਾਂ ਨਾ ਹਿਲਾ ਲੈਂਦੇ ਹਾਂ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾ ਦਿੰਨੇ ਆ ਇਸ ਤਰ੍ਹਾਂ ਕਰਕੇ। ਇਹ ਹੁਣ ਨਾ ਆਪਾਂ ਜਿਹੜਾ ਹੈਗਾ ਇਹ ਮਸਾਲਾ ਆਪਾਂ ਇਹ ਕੱਢ ਲਾਂਗੇ। ਜਾਂ ਇਹਨੂੰ ਉੱਤੋਂ ਉਤਾਰ ਦਿੰਨੇ, ਥੋੜਾ ਜਿਹਾ ਠੰਡਾ ਹੁੰਦਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰਦੇ ਆ। ਇੱਧਰ ਜੀ ਆਪਾਂ ਕੜਾਹੀ ਰੱਖ ਲਈ ਆ ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਤੇਲ ਪਾਵਾਂਗੇ। ਥੋੜਾ ਹੀ ਪਾਇਆ ਆਪਾਂ ਇਹ 'ਚ ਤੇਲ, ਤੇ ਸੁੱਕਾ ਰਹਿ ਗਿਆ। ਤੇ ਆ ਆਪਾਂ ਥੋੜਾ ਜਿਹਾ ਜੀਰਾ ਪਾਤਾ ਇਹਦੇ ਵਿੱਚ। ਪਹਿਲਾਂ ਵੀ ਆਪਾਂ ਜੀਰਾ ਤੇ ਉਹ ਸਾਰਾ ਪਾਇਆ ਸੀ। ਤੇ ਹੁਣ ਆਪਾਂ ਜਿਹੜਾ ਇਹ ਮਸਾਲਾ ਸੀ ਨਾ, ਆਪਾਂ ਤੜਕਾ ਲਾ ਕੇ ਕੱਢਿਆ ਸੀ, ਇਹਨੂੰ ਆਪਾਂ ਸਾਰੇ ਨੂੰ ਇਹਨੂੰ ਗ੍ਰਾਈਂਡ ਕਰ ਲਿਆ ਆਪਾਂ ਇਸ ਤਰ੍ਹਾਂ ਕਰਕੇ। ਤੇ ਗ੍ਰਾਈਂਡ ਕਰਕੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ।
ਗੈਸ ਥੋੜ੍ਹੀ ਜਿਹੀ ਘੱਟ ਕਰ ਦਿੰਦੇ ਹਾਂ। ਆਪਾਂ ਨਾ ਹੁਣ ਥੋੜ੍ਹਾ ਜਿਹਾ ਤੇਲ ਘੱਟ ਪਾਇਆ, ਸਿਰਫ ਐਵੇਂ ਦੋ ਤਿੰਨ ਚਮਚੇ ਹੀ ਪਾਏ ਆਪਾਂ, ਕਿਉਂਕਿ ਆਪਣਾ ਪਹਿਲਾਂ ਚੰਗੀ ਤਰ੍ਹਾਂ ਇਹ ਭੁੰਨਿਆ ਹੋਇਆ ਤੜਕਾ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਕੇ ਭੁੰਨ ਰਹੇ ਹਾਂ ਇਸ ਤਰ੍ਹਾਂ ਕਰਕੇ। ਇਹਦੇ ਨਾਲ ਲੱਗਿਆ ਇਹਨੂੰ ਵਿੱਚ ਪਾ ਦਿੰਦੇ ਹਾਂ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਹੁਣ ਇਸ ਤਰ੍ਹਾਂ ਕਰਕੇ। ਥੋੜ੍ਹੀ ਜਿਹੀ ਆਂਚ ਇਹਦੀ ਆਪਾਂ ਘੱਟ ਰੱਖ ਲਾਂਗੇ। ਇਹਨੇ ਤੜਕੇ ਨੇ ਤੇਲ ਛੱਡਤਾ। ਆ ਦੇਖੋ, ਚੰਗੀ ਤਰ੍ਹਾਂ ਭੁੰਨਿਆ ਗਿਆ ਹੁਣ ਇਹ। ਤੇ ਹੁਣ ਆਪਾਂ ਇਹਦੇ ਵਿੱਚ ਇਹ ਜਿਹੜੀ ਦਹੀਂ ਆ, ਆਪਾਂ ਇਹ 'ਚ ਹਜੇ ਨਮਕ ਨਹੀਂ ਪਾਇਆ ਹੈਗਾ, ਇਕੱਲਾ ਇਹ ਦਹੀਂ ਤੇ ਮਸਾਲੇ ਇਹ ਜਿਹੜੇ ਆਪਾਂ ਪਾਏ ਆ, ਲਾਲ ਮਿਰਚ, ਹਲਦੀ ਪਾਊਡਰ, ਸਾਰਾ ਇਹ ਆਪਾਂ ਹੁਣ ਨਾ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਇਹ ਚੰਗੀ ਤਰ੍ਹਾਂ ਮਸਾਲੇ ਨਾ ਹੁਣ ਇਹਦੇ ਵਿੱਚ ਫੁੱਲ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ, ਹਲਕਾ ਜਿਹਾ ਇਹ ਪਾਣੀ ਪਾ ਦਿੰਦੇ ਹਾਂ, ਜਿਹੜਾ ਇਹਦੇ ਨਾਲੋਂ ਮਸਾਲਾ ਲਹਿ ਜੇ। ਲਓ ਜੀ, ਹੁਣ ਆਪਾਂ ਇਹਨੂੰ ਹਿਲਾ ਦਿੰਦੇ ਹਾਂ ਇਸ ਤਰ੍ਹਾਂ ਕਰਕੇ। ਨਮਕ ਆਪਾਂ ਇਹਦੇ ਵਿੱਚ ਤਾਂ ਨਹੀਂ ਪਾਇਆ, ਆਪਾਂ ਇਹਦੇ ਵਿੱਚ ਦਹੀਂ ਪਾਈ ਆ ਤੇ ਦਹੀਂ ਨਾ ਜਦੋਂ ਆਪਾਂ ਨਮਕ ਪਾਉਂਦੇ ਆ ਤਾਂ ਫਟ ਜਾਂਦੀ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਪਹਿਲਾਂ ਇਹਦਾ ਜਿਹੜਾ ਹੈਗਾ ਕੱਚਾਪਣ ਦਹੀਂ ਦਾ ਉਹ ਕੱਢ ਲੈਂਦੇ ਆ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਤੇ ਉਹ ਆਲੂ ਆ ਜਿਹੜੇ ਆਪਾਂ ਉਹ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਜਿਹੜੀ ਗ੍ਰੇਵੀ ਬਹੁਤ ਹੀ ਵਧੀਆ ਬਣਦੀ ਆ। ਜਿਹੜੀਆਂ ਢਾਬਿਆਂ ਦੇ ਉੱਤੇ ਬਣਾਉਂਦੇ ਆ ਨਾ, ਉਹ ਪਹਿਲਾਂ ਗ੍ਰੇਵੀ ਇਸ ਤਰ੍ਹਾਂ ਹੀ ਬਣਾ ਕੇ ਰੱਖਦੇ ਆ। ਤੇ ਇਹ ਕਈਆਂ ਸਬਜ਼ੀਆਂ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ, ਜਿਵੇਂ ਆਲੂ ਮਟਰ ਹੋ ਗਿਆ, ਗਾਜਰਾਂ, ਕੋਈ ਵੀ ਸਬਜ਼ੀ ਤੁਸੀਂ ਬਣਾਉਣੀ ਆ ਉਹਦੇ ਵਿੱਚ ਤੁਸੀਂ ਜਿਵੇਂ ਕੀ ਨਾਮ ਆ, ਸ਼ਾਹੀ ਪਨੀਰ ਬਣਾਉਣਾ, ਕੋਈ ਵੀ ਜਿਸ ਤਰ੍ਹਾਂ ਇਕੱਲਾ ਮਟਰ ਪਨੀਰ ਬਣਾਉਣਾ, ਉਹਦੇ ਵਿੱਚ ਇਹ ਸਾਰਿਆਂ ਦੇ ਵਿੱਚ ਇਸ ਤਰ੍ਹਾਂ ਦੀ ਗ੍ਰੇਵੀ ਹੈ ਜਿਹੜੀ ਤੁਸੀਂ ਯੂਜ਼ ਕਰ ਸਕਦੇ ਆ। ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਹਿਣਾ ਤਾਂ ਜੋ ਇਹਦੀ ਜਿਹੜੀ ਦਹੀਂ ਆ ਉਹ ਫਟੇ ਨਾ। ਚੰਗੀ ਤਰ੍ਹਾਂ ਪੱਕੀ ਗਈ।
ਹੁਣ ਇਹਦੇ ਵਿੱਚੋਂ ਬਹੁਤ ਵਧੀਆ ਮਹਿਕ ਆਉਣ ਲੱਗ ਗਈ ਆ। 1 ਮਿੰਟ ਆਪਾਂ ਇਹਨੂੰ ਹੋਰ ਇਹਨੂੰ ਆਪਾਂ ਇਹ ਭੁੰਨਾਂਗੇ। ਲਓ ਜੀ, ਆਪਣਾ ਨਾ ਇਹ ਤੜਕਾ ਜਿਹੜਾ ਚੰਗੀ ਤਰ੍ਹਾਂ ਭੁੰਨਿਆ ਗਿਆ ਇਹ ਗ੍ਰੇਵੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਵਾਲੀ ਮੇਥੀ ਪਾ ਦਾਂਗੇ, ਕਸੂਰੀ ਮੇਥੀ, ਇਸ ਤਰ੍ਹਾਂ ਕਰਕੇ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਨਾ ਇਸ ਤਰ੍ਹਾਂ ਕਰਕੇ ਭੁੰਨਾਂਗੇ। ਇਹਦੇ ਨਾਲ ਇਹਦੇ ਨਾ ਬਹੁਤ ਸੋਹਣੀ ਮਹਿਕ ਆਉਣ ਲੱਗ ਜਾਂਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਤੁਸੀਂ ਸਵਾਦ ਦੇ ਅਨੁਸਾਰ ਪਾ ਸਕਦੇ ਆ। ਤੇ ਆਲੂ ਦੇ ਵਿੱਚ ਥੋੜ੍ਹਾ ਜਿਹਾ ਨਮਕ ਵੱਧ ਹੀ ਪੈਂਦਾ, ਆਪਾਂ 1 ਚਮਚ ਨਮਕ ਦਾ ਪਾਤਾ। ਇਸ ਤਰ੍ਹਾਂ ਕਰਕੇ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ। ਇਹ ਚੰਗੀ ਤਰ੍ਹਾਂ ਭੁੰਨਿਆ ਗਿਆ, ਦਹੀਂ ਨਮਕ ਵਧੀਆ ਚੰਗੀ ਤਰ੍ਹਾਂ ਰਲ ਗਿਆ ਸਾਰਾ, ਬਿਲਕੁਲ ਨਹੀਂ ਦਹੀਂ ਫਟੀ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇਹ ਜਿਹੜੇ ਆਪਣੇ ਆਲੂ ਆ ਫਰਾਈ ਕੀਤੇ, ਇਹ ਪਾ ਦਿੰਦੇ ਆ। ਜਿਹੜਾ ਦਾ ਫਰਾਈ ਕੀਤਾ ਇਹ ਜਿਹੜਾ ਤੇਲ ਹੈ ਨਾ, ਇਹ ਵਿੱਚ ਹੀ ਪਾ ਦਿੰਦੇ ਆ, ਨਾਲ ਲੱਗਿਆ। ਇਹਨੂੰ ਫਿਰ ਚੰਗੀ ਤਰ੍ਹਾਂ ਹਿਲਾਵਾਂਗੇ ਇਸ ਤਰ੍ਹਾਂ ਕਰਕੇ। ਜਿਹੜੀ ਇਹਦੀ ਮਸਾਲੇ ਤੇ ਜਿਹੜਾ ਆਪਾਂ ਭੁੰਨਣਾ, ਮੇਨ ਚੀਜ਼ ਹੀ ਇਹਦੀ ਮਸਾਲਾ ਭੁੰਨ ਕੇ ਜਿਹੜਾ ਆਪਾਂ ਇਹਦੇ ਵਿੱਚ ਆਲੂਆਂ ਦੇ ਵਿੱਚ ਪਾਉਂਦੇ ਆ, ਉਸੇ ਨਾਲ ਹੀ ਇਹਦਾ ਫਲੇਵਰ ਆਉਂਦਾ। ਲਓ ਜੀ, ਹੁਣ ਨਾ ਇਹ ਚੰਗੀ ਤਰ੍ਹਾਂ ਇਹਦੇ ਨਾਲ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾਣੀ ਪਾ ਦਿਆਂਗੇ ਇਹ ਵਾਲਾ। ਜਿੰਨੀ ਤੁਸੀਂ ਗ੍ਰੇਵੀ ਦਾ ਤੁਸੀਂ ਰੱਖਣੀ ਆ, ਉਨੀ ਰੱਖ ਸਕਦੇ ਆ। ਸਾਰੇ ਨੂੰ ਆਪਾਂ ਵਿੱਚ ਰਲਾ ਦਿਆਂਗੇ। ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਨਮਕ ਰਚ ਜੂਗਾ। ਇਹ ਆਲੂ ਆ, ਆਲੂਆਂ ਦੇ ਵਿੱਚ ਥੋੜ੍ਹਾ ਜਿਹਾ ਨਮਕ ਵੱਧ ਹੀ ਪੈਂਦਾ। ਤੇ ਹੁਣ ਆਪਾਂ ਨਾ ਇਹਨੂੰ 5 ਤੋਂ 7 ਮਿੰਟ ਢੱਕ ਕੇ ਤੇ ਆਪਾਂ ਇਹਨੂੰ ਬਣਾਉਂਦੇ ਆ। ਲਓ ਜੀ, ਹੁਣ ਆਪਾਂ ਦੇਖਦੇ ਹਾਂ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਆ। ਇਸ ਤਰ੍ਹਾਂ ਕਰਕੇ ਆਪਾਂ ਹਲਕਾ ਜਿਹਾ ਇਹਨੂੰ ਥੋੜ੍ਹਾ ਜਿਹਾ ਪਾਣੀ ਰੱਖਿਆ, ਇਹ ਆਪਣੇ ਆਪ ਹੀ ਸੋਖ ਜਾਣਗੇ ਜਦੋਂ ਆਪਾਂ ਸਰਵ ਕਰਾਂਗੇ 5-10 ਮਿੰਟ ਤੱਕ। ਤੇ ਇਹਦੇ ਉੱਤੋਂ ਦੀ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਹੋਰ ਪਾ ਦਾਂਗੇ। ਤੁਹਾਡੇ ਕੋਲ ਧਨੀਆ ਹੈਗਾ, ਤੁਸੀਂ ਧਨੀਆ ਨਾਲ ਵੀ ਸਜਾ ਸਕਦੇ ਆ। ਗੈਸ ਕਰ ਦਿੰਦੇ ਜੀ ਆਪਾਂ ਬੰਦ ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਆ।
ਲਓ ਜੀ, ਆਪਣੀ ਆਲੂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਜੇਕਰ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।